ਫੇਸਬੁੱਕ ਭਰੀ ਪਈ ਆ, Diljit Dosanjh Amitabh Bachchan ਦੇ ਕੌਣ ਬਣੇਗਾ ਕਰੋੜਪਤੀ ਚ ਗਿਆ। ਉਹਨੇ ਜਾ ਕੇ ਐਜ਼ ਏ ਰਿਸਪੈਕਟ 83 84 ਮੇਰਾ ਖਿਆਲ Amitabh Bachchan ਹੋਣਾਂ ਦੀ ਉਮਰ ਆ, ਮੇਰੇ ਡੈਡ ਦੇ ਉਮਰ ਦੇ ਆ, Diljit Dosanjh ਦੇ ਤਾਂ ਦਾਦੇ ਦੀ ਉਮਰ ਦੇ ਹੋਣੇ ਆ। ਉਹਨੇ ਪੈਰਾਂ ਨੂੰ ਹੱਥ ਲਾਇਆ, ਕਿਉਂਕਿ ਆਪਣੇ ਸਿੱਖਾਂ ਦੇ ਵਿੱਚ ਇਹ ਸ਼ੁਰੂ ਤੋਂ ਬਚਪਨ 'ਚ ਇੱਕ ਗੱਲ ਪਈ ਹੋਈ ਆ। ਮੈਂ ਖੁਦ ਜਦੋਂ ਕਿਸੇ ਸਿਆਣੇ ਬੰਦੇ ਨੂੰ ਮਿਲਾਂ ਤੇ ਗੋਡੀ ਹੱਥ ਲਾ ਦਿੰਦਾ। ਉਹਨੇ ਪੈਰੀਂ ਹੱਥ ਲਾਇਆ ਤੇ ਉਹ ਬੜਾ ਵੱਡਾ ਇੱਕ ਇਸ਼ੂ ਬਣਾਇਆ ਗਿਆ। ਕਹਿੰਦੇ ਜੀ Amitabh Bachchan ਨੇ 84 ਦੇ ਦੰਗਿਆਂ 'ਚ ਕਿਹਾ ਸੀ ਖੂਨ ਕਾ ਬਦਲਾ ਖੂਨ। ਉਹ ਕਈ ਵਾਰੀ ਉਸ ਗੱਲ ਦਾ ਸਪਸ਼ਟੀਕਰਨ ਦੇ ਚੁੱਕਾ Amitabh Bachchan ਵੀ ਮੈਂ ਕਿੱਥੇ ਗਿਆ ਸੀ, ਕੋਈ ਰਿਕਾਰਡਿੰਗ, ਕੋਈ ਉੱਥੇ ਪੱਤਰਕਾਰ ਹੋਵੇ, ਕਿਸੇ ਨੇ ਕੋਈ ਸੁਣਿਆ ਹੋਵੇ ਜਾਂ ਕੋਈ ਗਵਾਹ ਹੋਵੇ, ਕੋਈ ਕੁਛ। ਉਹ ਇੱਕ ਬੀਬੀ ਨੇ ਕਹਿ ਦਿੱਤਾ ਇੱਕ ਵਾਰੀ ਉੱਥੇ ਦਿੱਲੀ ਦੰਗਿਆਂ ਵਾਲੀ ਨੇ, ਉਹ ਉੱਥੇ ਵੀ ਨਹੀਂ ਸੀਗੀ, ਵੀ ਉਹਨੇ ਇੱਦਾਂ ਕਿਹਾ ਸੀ। ਅਸਲ 'ਚ ਸਾਡੇ ਸਿੱਖਾਂ 'ਚ ਇੱਕ ਬੜੀ ਵੱਡੀ ਪ੍ਰੋਬਲਮ ਹੈ, ਜਦੋਂ ਕੋਈ ਇੱਕ ਗੱਲ, ਇੱਕ ਸ਼ੋਸ਼ਾ ਛੱਡਤਾ ਜਾਂਦਾ ਨਾ ਸੋਸ਼ਲ ਮੀਡੀਆ 'ਤੇ, ਉਹਨੂੰ ਐਡਾ ਵੱਡਾ ਲੰਬਾ ਚੌੜਾ ਬਣਾ ਦਿੱਤਾ ਜਾਂਦਾ ਵੀ ਉਹ ਸੱਚਾਈ ਬਣ ਜਾਂਦੀ ਆ। ਮੈਂ ਦੋ ਤਿੰਨ ਐਗਜ਼ਾਮਪਲਾਂ ਦਿੰਦਾ ਇਸ ਤੋਂ ਪਹਿਲਾਂ ਜਿਹੜੀਆਂ ਇੱਦਾਂ ਦੀਆਂ ਗੱਲਾਂ ਬਣ ਚੁੱਕੀਆਂ ਆ। 84 ਦੇ ਵਿੱਚ ਕੱਲ੍ਹ ਹੀ ਹਰਚਰਨ ਸਿੰਘ ਹੋਣਾਂ ਦੀ, ਰੋਡੇ ਹੋਣਾਂ ਦੀ ਡੈਥ ਹੋਈ ਆ, ਬਾਬਾ ਜਰਨੈਲ ਸਿੰਘ ਹੋਣਾਂ ਦੇ ਭਰਾ ਦੀ। 84 'ਚ ਉਹਨਾਂ ਨੂੰ ਬੁਲਾ ਕੇ ਉਹਨਾਂ ਕੋਲ ਸ਼ਨਾਖਤ ਕਰਾਈ ਗਈ ਬਾਡੀ ਦੀ। ਉਹਨਾਂ ਨੇ ਬਾਡੀ ਦੀ ਸ਼ਨਾਖਤ ਕਰਕੇ ਕਹਿ ਦਿੱਤਾ ਹਾਂ ਇਹ ਬਾਬਾ ਜਰਨੈਲ ਸਿੰਘ ਦੀ ਬਾਡੀ ਆ, ਸਭ ਨੂੰ ਪਤਾ ਇਸ ਗੱਲ ਦਾ।
ਮੇਰਾ ਭਰਾ ਆ।
ਬਾਅਦ 'ਚ ਬਾਬਾ ਠਾਕੁਰ ਸਿੰਘ ਨੇ ਤਾਂ ਹੋਰਾਂ ਨੇ ਇੰਨਾ ਪ੍ਰੈਸ਼ਰ ਪਾਇਆ ਉਹਨਾਂ 'ਤੇ ਵੀ ਉਸ ਬੰਦੇ ਨੂੰ ਬਾਅਦ 'ਚ ਕਹਿਣਾ ਪਿਆ ਨਹੀਂ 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 ਜੀ, ਉਹ ਤਾਂ ਬਚ ਕੇ ਨਿਕਲ ਗਏ, ਮੈਂ ਤਾਂ ਪ੍ਰੈਸ਼ਰ ਥੱਲੇ ਆ ਕੇ ਕਹਿ ਦਿੱਤਾ ਸੀ। ਜਿਹਦੇ ਕਰਕੇ ਹੁਣ ਕੱਲ੍ਹ ਉਹਨਾਂ ਦੀ ਡੈਥ ਵੀ ਹੋ ਗਈ ਤੇ ਕਈ ਲੋਕੀ ਉਹ 'ਤੇ ਨੈਗੇਟਿਵ ਪੋਸਟਾਂ ਪਾ ਰਹੇ ਆ ਵੀ ਇਹ ਉਹੀ ਬੰਦਾ ਜੀ ਜਿਹਨੇ ਪਹਿਲਾਂ ਕਹਿ ਦਿੱਤਾ ਸੀ ਵੀ ਘਰ ਚੜ੍ਹਾਈ ਕਰ ਗਏ ਆ ਤੇ ਬਾਅਦ 'ਚ ਕਹਿ ਦਿੱਤਾ ਨਹੀਂ ਉਹ ਨਿਕਲ ਗਏ ਆ, ਝੂਠ ਬੋਲਿਆ ਜੀ ਬਾਅਦ 'ਚ। ਉਹ ਭਰਾਵੋ, ਤੁਹਾਡੇ ਠਾਕੁਰ ਸਿੰਘ ਨੇ ਤਾਂ 20 ਸਾਲ ਝੂਠ ਬੋਲਿਆ, ਉਹਦੇ ਬਾਰੇ ਤਾਂ ਕਿਸੇ ਨੇ ਪੋਸਟ ਨਹੀਂ ਪਾਈ ਕਦੀ। ਉਹ ਤਾਂ 20 ਸਾਲ ਤੱਕ ਇੱਧਰ ਸ਼ਰੇਆਮ, ਕੱਲਾ ਠਾਕੁਰ ਸਿੰਘ ਨਹੀਂ ਜਿੰਨੇ ਵੀ ਟਕਸਾਲੀ ਸੀਗੇ, ਇੱਥੋਂ ਤੱਕ ਅਜਨਾਲਾ ਤਾਂ ਅੱਜ ਵੀ ਕਹਿ ਰਿਹਾ, ਇੰਨੇ ਸਾਲਾਂ ਬਾਅਦ ਅੱਜ ਵੀ ਅਜਨਾਲਾ ਕਹਿ ਰਿਹਾ ਵੀ ਉਹ ਨਿਕਲ ਗਏ। ਔਰ ਬਹੁਤ ਸਾਰੇ ਸਿੱਖਾਂ ਨੇ ਉਹ ਗੱਲ ਮੰਨ ਲਈ ਉਸ ਟਾਈਮ ਦੇ ਉੱਤੇ, ਮੰਨ ਲਈ ਸੁਰੰਗ ਸੀ ਜੀ ਉਹਦੇ ਵਿੱਚੋਂ ਨਿਕਲ ਗਏ, ਇੱਦਾਂ ਕਹਾਣੀਆਂ ਅੱਗੋਂ ਬਣ ਗਈਆਂ। ਦੀਪ ਸਿੰਘ ਕਿਸਾਨੀ ਅੰਦੋਲਨ ਤੋਂ ਬਾਅਦ ਉਹਦਾ ਐਕਸੀਡੈਂਟ ਹੁੰਦਾ ਆ, ਐਕਸੀਡੈਂਟ 'ਚ ਉਹਦੀ ਡੈਥ ਹੋ ਜਾਂਦੀ ਆ।
ਦੀਪ ਸਿੱਧੂ।
ਉੱਥੇ ਸਿਮਰਨਜੀਤ ਸਿੰਘ ਮਾਨ ਨੇ ਸ਼ੋਅ ਛੱਡਤਾ ਸੀ, ਸਾਹਮਣੇ ਗੱਡੀ ਜਾਂਦੀ ਸੀ, ਮੱਥੇ 'ਚ ਗੋਲੀ ਮਾਰੀ, ਕਹਿੰਦਾ ਮੈਂ ਦੇਖੀ ਆ। ਅੱਜ ਵੀ ਬਹੁਤ ਸਾਰੇ ਸਿੱਖ ਇਸ ਗੱਲ ਨੂੰ ਮੰਨ ਕੇ ਬੈਠੇ ਆ। ਉਹਦੇ ਭਰਾ ਨੇ ਵੀ ਸ਼ੋਅ ਛੱਡਤਾ, ਉਹਦੇ ਭਰਾ ਨੂੰ ਸਭ ਪਤਾ ਆ। ਜੇ ਵਾਕਈ ਮੱਥੇ 'ਚ ਗੋਲੀ ਮਾਰੀ, ਉਹਦਾ ਭਰਾ ਵਕੀਲ ਆ, ਕੇਸ ਕਰ, ਕੋਈ ਕੇਸ ਨਹੀਂ, ਕਿਉਂਕਿ ਉਹਨੂੰ ਪਤਾ ਆ ਵੀ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਕੇਸ ਬਣਦਾ ਹੀ ਨਹੀਂ, ਕਿੱਥੋਂ ਕਰ ਲੂਗਾ।
ਉਹਦਾ ਪੋਸਟਮਾਰਟਮ ਹੋਇਆ ਹੋਇਆ, ਸਾਰਾ ਕੁਝ ਹੋਇਆ ਹੋਇਆ, ਇਹ ਉੱਥੇ ਗਏ ਹੋਏ, ਇਹਨਾਂ ਨੂੰ ਸਭ ਪਤਾ ਆ ਵੀ ਸਰੀਆ ਵੱਜਾ ਜਾਂ ਟਰੱਕ ਦਾ ਕੋਈ ਕੋਨਾ ਵੱਜਾ, ਪਰ ਉਹ ਬਣਾਤੀ ਗੱਲ। ਅੰਮ੍ਰਿਤਪਾਲ, ਮੈਂ ਤਿੰਨ ਚਾਰ ਐਗਜ਼ਾਮਪਲਾਂ ਦੇਣ ਲੱਗਾ ਕਿਵੇਂ ਅਫਵਾਹਾਂ ਫੈਲਦੀਆਂ। ਉਹ ਜੀ ਉਹ ਰਿਕਸ਼ੇ ਤੇ ਨਿਕਲ ਗਿਆ ਜੀ, ਉਹ ਸਕੂਟਰ ਤੇ ਨਿਕਲ ਗਿਆ, ਪਤਾ ਨਹੀਂ ਕੀ ਕੀ ਵੀਡੀਓ ਕਿੱਦਾਂ ਕਿੱਦਾਂ ਦੀਆਂ ਕਿੱਥੇ ਕਿੱਥੇ ਪਾਤੀਆਂ ਵੀ ਉਹ ਇੱਕ ਰੇਹੜੀ ਤੇ ਬੈਠਾ ਉੱਤੇ ਰੱਖ ਕੇ। ਬਹੁਤ ਸਾਰੇ ਮੰਨ ਗਏ ਉਸ ਗੱਲ ਨੂੰ ਵੀ ਉਹ ਇੱਦਾਂ ਹੀ ਸੀਗਾ। ਤੇ ਬਾਅਦ ਚ ਆਇਰੋਨਿਕਲੀ ਫਿਰ ਰੋਡੇ ਹੋਣਾ, ਉਹੀ ਜਸਵੀਰ ਸਿੰਘ ਰੋਡੇ ਕੋਲ ਜਾ ਕੇ ਤੇ ਫਿਰ ਉਹ ਤੇ ਉਹਦੀ ਮਾਤਾ ਜੀ ਦਾ ਕੱਲ੍ਹ ਬਿਆਨ ਆਇਆ ਜੀ, ਉਹ ਤਾਂ ਚਾਹੁੰਦਾ ਸੀ ਦਰਬਾਰ ਸਾਹਿਬ ਜਾ ਕੇ ਵੀ ਉੱਥੇ ਮੈਂ ਗ੍ਰਿਫਤਾਰੀ ਦੇਣੀ ਆ, ਤੇ ਪਰ ਉਹ ਦਿੱਤੀ ਉੱਥੇ ਆ। ਸੋ ਲੋਕਾਂ ਨੇ ਮੰਨ ਲਈਆਂ ਸਾਰੀਆਂ ਗੱਲਾਂ। ਇੱਦਾਂ ਦੀਆਂ ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਅਫਵਾਹਾਂ ਬਣਾ ਕੇ ਫੈਲਾਤੀਆਂ ਜਾਂਦੀਆਂ ਆ। ਇੱਦਾਂ ਹੀ ਇਹ ਅਫਵਾਹ ਫੈਲਾਈ ਗਈ, Amitabh Bachchan ਨੇ ਕਹਿ ਦਿੱਤਾ ਜੀ ਵੀ ਖੂਨ ਕਾ ਬਦਲਾ ਖੂਨ। ਕਿਸੇ ਨੇ ਨਹੀਂ ਸੁਣਿਆ, ਕਿਸੇ ਨੇ ਰਿਕਾਰਡਿੰਗ ਨਹੀਂ ਕੀਤੀ, ਕੁਛ ਨਹੀਂ ਹੈਗਾ। ਚਲੋ ਆਪਾਂ ਮੰਨ ਵੀ ਲੈਂਦੇ ਹਾਂ। ਪਹਿਲੀ ਗੱਲ ਤਾਂ ਇਹ ਆ ਵੀ Amitabh Bachchan ਦੇ ਨਾਨਕੇ ਜਿਹੜੇ ਉਹ ਸਿੱਖ ਆ ਖੁਦ। ਕੋਈ ਬਹੁਤ ਘਟੀਆ ਤੋਂ ਘਟੀਆ ਬੰਦਾ ਵੀ ਹੋਵੇ ਨਾ, ਉਹ ਕਦੀ ਨਹੀਂ ਕਹੂਗਾ ਵੀ ਸਿੱਖਾਂ ਨੂੰ ਮਾਰ ਦਿਓ ਜਾ ਕੇ, ਵੀ ਉਹਦੇ ਤਾਂ ਮਾਮੇ ਆ ਸਿੱਖ, ਉਹਦੀ ਮਾਂ ਸਿੱਖ ਆ, ਵੀ ਉਹਨਾਂ ਨੂੰ ਮਾਰ ਦਿਓ ਜਾ ਕੇ, ਇੱਦਾਂ ਕਹਿ ਸਕਦਾ ਕੋਈ? ਮੰਨਣ 'ਚ ਨਹੀਂ ਆ ਸਕਦਾ। ਸੋ ਦਲਜੀਤ ਦੇ ਪਿੱਛੇ ਪੈ ਗਏ ਹੱਥ ਧੋ ਕੇ ਵੀ ਇਹਨੇ ਪੈਰਾਂ ਨੂੰ ਕਿਉਂ ਹੱਥ ਲਾਇਆ। ਸੋ ਇਹ ਕੋਈ ਮੁੱਦਾ ਨਹੀਂ ਹੈਗਾ, ਇਹ ਮੁੱਦੇ ਬਣਾਏ ਜਾਂਦੇ ਆ। ਪੰਨੂ ਦਾ ਬਿਆਨ ਆ ਗਿਆ, ਪੰਨੂ ਸਾਹਿਬ ਨੇ ਬਿਆਨ ਦੇ ਦਿੱਤਾ ਵੀ ਉਹ ਬਹੁਤ ਉਹਨੇ ਘਟੀਆ ਕੀਤਾ, ਉਹਨੂੰ ਇਹਦਾ ਉਹ ਦੇਣਾ ਪਊਗਾ। ਉਸ ਤੋਂ ਬਾਅਦ ਰਵੀ ਸਿੰਘ ਖਾਲਸਾ, ਮੈਂ ਤਾਂ ਹੈਰਾਨ ਆ ਰਵੀ ਸਿੰਘ ਖਾਲਸਾ ਹੁਣਾਂ ਤੇ, ਵੀ ਰਵੀ ਸਿੰਘ ਖਾਲਸਾ ਹੁਣਾਂ ਨੇ ਐਡਾ ਬਿਆਨ ਦੇ ਦਿੱਤਾ ਵੀ ਇਹ ਬਹੁਤ ਗਲਤ ਕੀਤਾ ਇਹਨੇ, ਇਹ ਕੀਤਾ ਉਹ ਕੀਤਾ, ਉੱਥੇ ਕਿਉਂ ਗਿਆ। ਤੇ ਰਵੀ ਸਿੰਘ ਖਾਲਸਾ ਜੀ ਆਪ ਤਾਂ ਜਦੋਂ ਜਾਂਦੇ ਆ ਇੱਦਾਂ ਇੱਦਾਂ ਦੇ ਕੰਟਰੀਆਂ ਦੇ ਵਿੱਚ, ਤਾਂ ਉਦੋਂ ਇਹਨਾਂ ਦੇ ਇਹ ਹੁੰਦਾ ਵੀ ਮੈਂ ਤਾਂ ਸਾਰੀ ਮਨੁੱਖਤਾ ਨੂੰ ਇੱਕ ਬਰਾਬਰ ਮੰਨਦਾ ਆ, ਮੈਂ ਤਾਂ ਹਰੇਕ ਦੀ ਸੇਵਾ ਕਰਦਾ, Punjab ਦੀ ਮੈਨੂੰ ਲੋੜ ਨਹੀਂ ਸੇਵਾ ਕਰਨ ਦੀ। ਕਿਉਂ ਸਾਡੇ ਏਡੇ ਏਡੇ ਵੱਡੇ ਬੰਦੇ ਏਡੇ ਏਡੇ ਦੋਗਲੇ ਕਰੈਕਟਰ ਬਣੇ ਹੋਏ ਆ? ਉਹ ਇਹਨਾਂ ਤੋਂ ਜਿਹੜਾ ਨਿਕਲ ਕੇ ਗਿਆ ਅਮਨਪ੍ਰੀਤ, ਉਹਦਾ ਨਾਮ ਆ ਮੇਰਾ ਖਿਆਲ ਕਿ ਅਮਨਦੀਪ ਆ, ਜੋ ਅਮਨਪ੍ਰੀਤ ਆ, ਉਹਨੇ ਆਪਣੀ ਸੰਸਥਾ ਬਣਾਈ ਆ। ਪਿੱਛੇ ਜੇ ਗੱਲ ਹੋਈ ਤਾਂ ਉਹਨਾਂ ਨੂੰ ਕਿਹਾ ਵੀ ਭਾਈ ਤੂੰ ਛੱਡੀ ਕਿਉਂ ਆ ਉਹ? ਕਹਿੰਦੇ ਜੀ ਉਹ 'ਚ ਬਹੁਤ ਗੜਬੜਾਂ ਚੱਲਦੀਆਂ। ਫਿਰ ਦੱਸੋ ਲੋਕਾਂ ਨੂੰ ਜੇ ਗੜਬੜ ਚੱਲਦੀਆਂ ਸੀ। ਜੇ ਉਹਨਾਂ ਨੇ ਤੈਨੂੰ ਕੱਢਿਆ ਤਾਂ ਉਹ ਦੱਸਣ ਵੀ ਕਿਉਂ ਕੱਢਿਆ, ਜੇ ਤੂੰ ਛੱਡੀ ਆ ਤਾਂ ਤੂੰ ਦੱਸ ਕਿਉਂ ਛੱਡੀ ਆ। ਲੋਕਾਂ ਨੂੰ ਕਿਉਂ ਬੇਵਕੂਫ ਬਣਾਉਣਾ ਜਿਨ੍ਹਾਂ ਦੇ ਮਿਲੀਅਨਸ ਆਫ ਡਾਲਰ ਜਾ ਰਹੇ ਆ। ਇੱਥੇ ਸਾਡੇ ਬੰਦਿਆਂ ਨੇ ਫਰਿਜ਼ਨੋ, ਬੇਕਰਫੀਲਡ, ਹੋਰ ਥਾਵਾਂ ਉੱਤੇ ਬੜੇ ਪੈਸੇ ਇਕੱਠੇ ਕਰਕੇ ਰਵੀ ਸਿੰਘ ਉਹਨਾਂ ਦੀ ਸੰਸਥਾ ਨੂੰ ਦਿੱਤੇ, ਬਹੁਤ ਵਾਰੀ ਦਿੱਤੇ ਆ।
ਹਾਂਜੀ।
ਸਿਰਫ ਇਹੀ ਕਿਹਾ ਸੀ ਵੀ ਹਿਸਾਬ ਕਿਤਾਬ ਦੇ ਦਿਓ ਮਾੜਾ ਜਿਹਾ। ਇਹ ਕੋਈ ਹਿਸਾਬ ਨਹੀਂ ਹੁੰਦਾ ਵੀ ਭਾਈ 20 ਮਿਲੀਅਨ ਇਕੱਠਾ ਹੋਇਆ, 19 ਮਿਲੀਅਨ ਖਰਚਤਾ, ਇਹ ਕੋਈ ਹਿਸਾਬ ਨਹੀਂ ਹੈਗਾ।
ਇੱਦਾਂ ਹਿਸਾਬ ਦਿੰਦੇ ਆ ਇਹ ਵੀ 19 ਮਿਲੀਅਨ ਇਕੱਠਾ ਹੋਇਆ ਸੀ, 18.5 ਮਿਲੀਅਨ ਖਰਚਤਾ ਆ, ਇੰਨਾ ਕੁ ਬਚਿਆ ਹੋਇਆ ਸਾਡੇ ਕੋਲ। ਕਿਹਨੇ ਦਿੱਤਾ, ਕਦੋਂ ਦਿੱਤਾ, ਕਿੱਥੇ ਕਿੱਥੇ ਦਿੱਤਾ, ਕਿਹੜੀ ਚੀਜ਼ 'ਤੇ ਖਰਚਾ ਆਇਆ, ਇਹ ਤੁਹਾਨੂੰ ਜੇ ਤੁਹਾਡੀ ਸੰਸਥਾ ਨਾਨ ਪ੍ਰੋਫਿਟ ਆ ਨਾ, ਤੁਹਾਨੂੰ ਇੱਕ ਇੱਕ ਪੈਸੇ ਦਾ ਹਿਸਾਬ ਦੇਣਾ ਚਾਹੀਦਾ ਲੋਕਾਂ ਨੂੰ, ਪਰ ਨਹੀਂ ਦਿੰਦੇ। ਤੇ ਦੂਜੇ ਉੱਤੇ ਮਿੰਟ 'ਚ ਸਵਾਲ ਕਰਤਾ ਵੀ ਉਹਨੂੰ। ਅੱਛਾ, ਦੂਜੀ ਗੱਲ ਦੇਖੋ, ਦਲਜੀਤ ਕੋਈ ਆਪਣੇ ਪੈਸੇ ਕਮਾਉਣ ਲਈ ਨਹੀਂ ਗਿਆ। ਉਹ ਪਹਿਲਾਂ ਕਹਿ ਗਿਆ ਵੀ ਜਿੰਨੇ ਵੀ ਇੱਥੇ ਪੈਸੇ ਹੋਊਗੇ ਉਹ ਪੰਜਾਬ ਦੇ ਫੰਡ ਵਾਸਤੇ ਦਿੱਤੇ ਜਾਊਗੇ, ਤੇ 50 ਲੱਖ ਉੱਥੇ ਹੋਇਆ, ਤੇ ਨਾਲ 50 ਲੱਖ ਦੇ ਉਹਨਾਂ ਨੇ ਇੱਕ ਕੋਡ ਉੱਥੇ ਦਿੱਤਾ ਵੀ ਜਿਹੜਾ ਵੀ ਬੰਦਾ ਡੋਨੇਸ਼ਨ ਕਰਨੀ ਚਾਹੁੰਦਾ ਉਸ ਕੋਡ ਦੇ ਉੱਤੇ ਉਹ ਸਾਰੇ ਪੰਜਾਬ ਦੇ ਫੰਡ 'ਚ ਆਊਗੇ, ਉਹ 'ਚ ਕਈ ਲੱਖ ਆ ਜਾਣਾ। ਸੋ ਉਹ ਗਿਆ ਤਾਂ ਪੰਜਾਬ ਵਾਸਤੇ, ਤੇ ਪੰਜਾਬ ਵਾਲੇ ਉਹਨੂੰ ਗਾਲਾਂ ਕੱਢੀ ਜਾ ਰਹੇ।